ਤੇਰਾ ਹੌਸਲਾ ਹੁੰਦਾ ਨਾ ਤੇਰਾ।
ਵਾਹ, ਵਾਈਟ ਬਾਲ ਦਾ ਇਸ਼ਾਰਾ ਕਹਿੰਦੇ ਆ। ਲਾਈਟਾਂ ਜਗਮਗ ਜਗਮਗ ਕਰਦੀਆਂ, ਇਹਨਾਂ ਵੀ ਕੁਝ ਕਰਾਉਣਾ, ਇਹਨਾਂ ਵੀ ਕੁਝ ਕਰਾਉਣਾ।
ਕੋਈ ਨਹੀਂ, ਕੋਈ ਨਹੀਂ, ਬੋਲ ਆ, ਮਾੜਾ ਠੱਪਾ ਖਿੱਚਣੀ ਮਾੜਾ ਜਾਈ। ਓ ਸ਼ਾਬਾ ਹੈਰੀ, ਓਵਰਾ ਓਵਰਾ, ਬਹੁਤ ਸੋਹਣਾ ਤੇਰਾ।
ਲੋ ਹਾਏ ਓ ਰੱਬਾ, ਆ ਤਾਂ ਕਹਿੰਦੇ ਤੁਰਨੇ ਵਾਲਿਆਂ ਦੀ ਜਾਨ ਹਲਕ ਚ ਪਾਤੀ, ਆ ਤਾਂ ਤੁਰਨੇ ਵਾਲਿਆਂ ਦੀ ਜਾਨ ਹਲਕ ਚ ਪਾਤੀ। ਲਓ ਹੁਣ ਪਤਾ ਲੱਗੂ, ਅੱਜ ਪਤਾ ਲੱਗੂ ਬੇਲੀਆਂ ਦੇ ਜ਼ੋਰ ਦਾ, ਅੱਜ ਪਤਾ ਲੱਗੂ ਬੇਲੀਆਂ ਦੇ ਜ਼ੋਰ ਦਾ। ਇਕਬਾਲ ਬਾਈ ਨੇ ਕਹਿੰਦੇ ਇਹ ਵਨ ਬਾਉਂਸ ਦੇ ਇਸ਼ਾਰੇ ਕਰਦੇ ਆ, ਇਕਬਾਲ ਬਾਈ ਨੇ ਵਨ ਬਾਉਂਸ ਦੇ ਇਸ਼ਾਰੇ ਕਰਦੇ ਆ। ਪਿਆਰ ਪੈ ਗਿਆ
ਸਕੋਰ ਕੌਣ ਕਰਦਾ ਪਿਆ ਬਾਹਰ? ਹੈਂ? ਬਾਹਰ ਸਕੋਰ ਕੌਣ ਕਰਦਾ ਪਿਆ?
ਪਤਾ ਨਹੀਂ, ਮੁੰਡੇ ਕਰਦੇ ਪਏ।
ਹੈਂ?
ਭਾਜੀ। ਦੋ ਦੋ ਓਵਰ ਭਾਜੀ ਚੌਵੀ ਰਨ, ਕਮਾਲ ਦਾ ਕਮਬੈਕ ਕਰਕੇ ਕਹਿੰਦੇ ਦੋ ਰਨ ਆਏ ਨੇ। ਹਾਏ ਓ ਮੇਰੇ ਰੱਬਾ, ਬਈ ਇਹ ਕੁਝ ਕਰਾਉਣਾ ਹੈ ਤੇਰੀਆਂ ਨੌ ਬਾਲਾਂ ਨੇ ਕਰਾਉਣਾ, ਨਹੀਂ ਤਾਂ ਮੈਚ ਤਾਂ ਤੁਸੀਂ ਪਕੜਦੇ ਨੇ ਤੇ ਕਰ ਹੀ ਲਿਆ। ਬਾਕੀ ਸਾਡੇ ਮੁੱਤੀ ਭਾਜੀ ਫਰੋਮ ਟਿੱਬੇ ਤੋਂ ਆ ਚੁੱਕਾ ਨੇ, ਟਿੱਬੇ ਦੁਕਾਨ। ਹਾਏ ਹਾਏ ਹਾਏ, ਤੇ ਤੇ ਨਹੀਂ ਇੰਨੀ ਕਮਾਲ ਦੀ ਬਿਲਡਿੰਗ ਆ। ਲੋ ਮੁੱਤੀ ਭਾਜੀ, ਲਾਈਵ ਸ਼ੁਰੂ ਹੋ ਗਿਆ ਤੁਹਾਡਾ। ਲੋ ਕਹਿੰਦੇ ਪੌਂਡ ਮੰਗਾ ਲਏ ਯੂਕੇ ਤੋਂ ਤੇ ਯੂ ਐਸ ਏ ਤੋਂ ਡਾਲਰ, ਕੱਪ ਮਿੱਤਰਾਂ ਦਾ ਦੇਖਣ ਲਈ ਕੋਈ ਘੁੰਮਦੀ ਬਿਊਟੀ ਪਾਰਲਰ, ਮਰਦਾਂ ਦੀ ਆ ਗੇਮਰ ਜਾਨੂ ਮਾੜੇ ਭਾਰ ਨਾ ਸਹਿੰਦੇ, ਆ ਮਿੱਤਰਾਂ ਦੇ ਕੱਪ ਦੇ ਕੋੜੇ ਦੇਖ ਲਲਕਰੇ ਪੈਂਦੇ, ਆ ਬੋਲਪੁਰ ਦੇਖ ਲਲਕਰੇ ਪੈਂਦੇ, ਅੱਜ ਬੋਲਪੁਰ ਦੇ ਕੱਪ ਤੇ ਵੇਖ ਲਲਕਰੇ ਪੈਂਦੇ। ਆ ਕਹਿੰਦੇ ਸਰਾ ਹੋਇਆ ਪਿਆ, ਨਜ਼ਾਰਾ ਬੱਝਾ ਹੋਇਆ ਇਹ ਨਹੀਂ ਤੇ ਜਗਮਗ ਜਗਮਗ ਵਹਾ ਤੇ ਦੋ ਦੀ ਟਰਾਈ ਤੇ ਨਹੀਂ ਨਹੀਂ ਕਹਿੰਦੇ ਆ ਤਾਂ ਸਿਰਾ ਕਰਾਵਾ। ਕਹਿੰਦੇ ਮਿੱਟੀ ਭਾਜੀ ਵੀ ਉੱਠ ਕੇ ਆਏ ਆ, ਪਤਾ ਗਰਾਰੀ ਫਸੀ ਹੋਈ ਹੈ। ਇਹ ਮੈਚ ਕਹਿੰਦੇ ਇੱਕ ਵਾਰ ਤਾਂ ਲੱਗਦਾ ਸੀ ਤੁਰਨਾ ਕੱਢ ਦੂ, ਪਰ ਹੁਣ ਤਾਂ ਤੁਰਨੇ ਵਾਲਿਆਂ ਨੇ ਵੀ ਕਹਿੰਦੇ ਤੁਰਨ ਤੇ ਮਜਬੂਰ ਕਰਤਾ। ਹੁਣ ਤਾਂ ਤੁਰਨ ਵਾਲਿਆਂ ਨੇ ਵੀ ਇਹ ਨਹੀਂ ਨਹੀਂ ਨਹੀਂ।
ਸ਼ਾਟ ਆ ਭਾਈ ਉਹ, ਚੱਲ ਕੋਈ ਨਹੀਂ, ਚੱਲ ਚੱਲ ਸ਼ਾਬਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਡਿੱਗ ਰੱਖ।
ਬਾਲੀ, ਧਿਆਨ ਨਾਲ ਓਏ, ਅੱਖਾਂ ਖੋਲ ਕੇ।
ਐ ਨਹੀਂ, ਐ ਨਹੀਂ, ਐ ਨਹੀਂ, ਵਿਕਟ ਹੋਣੀ ਰਾਜਾ, ਸ਼ਾਬਾ ਬਾਲ ਆ।
ਮਾੜਾ ਨੀਂਦਰੇ ਤੋਂ ਬਾਹਰ ਆ, ਨੀਂਦਰੇ ਤੋਂ ਬਾਹਰ ਆ, ਨੀਂਦਰੇ ਤੋਂ ਬਾਹਰ ਆ।
ਲਾਗੇ ਉੱਠੀ ਮੜੀ ਦੇਖੇ
ਜਿਹੜੀ ਹੁੰਦੀ ਨੀ ਜਿਹੜੀ।
ਸ਼ਾਬਾ ਰਾਜੇ।
ਲੈ ਅਗਲੀ ਬਾਲ ਤੇ ਕੀ ਬਣਦਾ, ਕੀ ਬਣਦਾ ਤੇ ਉਹ ਕਮਾਲ ਦੀ ਬੋਲਿੰਗ ਆ, ਆ ਕਮਾਲ ਦੀ ਬੋਲਿੰਗ ਆ ਬਈ। ਬੋਲਰ ਨੇ ਕੀ ਆ?
ਰਾਜਾ।
ਰਾਜਾ ਕਹਿੰਦੇ ਰਾਜਾ ਹੈਪੀ ਬਾਜੀ ਸਾਡੇ ਕਹਿੰਦੇ ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਹੀ ਵਧੀਆ ਸੁਭਾਅ ਇਹਨਾਂ ਦਾ।
ਹਨੇਰੀ ਬਹੁਤ ਆਈ, ਮੀਂਹ ਪਹਿਲਾਂ ਆਇਆ।
ਹੈਪੀ ਬਾਜੀ ਫਰੋਮ ਬੂਲਪੁਰ।
ਰੁਕ ਗਿਆ, ਰੁਕ ਗਿਆ।
ਕਹਿੰਦੇ ਰਾਜਾ ਜੈਨਪੁਰ ਵਾਲਾ, ਇੱਕ ਰਾਜਾ ਕਹਿੰਦੇ ਠੱਟੇ ਦੀ ਧਰਤੀ ਨਾਲ ਮਿਲਿਆ, ਕਹਿੰਦੇ ਸਿਰ ਤੇ ਰੁਮਾਲ ਬੰਨ੍ਹ ਕੇ ਬੈਠਾ ਆ, ਚੋਟੀ ਦਾ ਖੇਡਦਾ ਰਾਜਾ ਇੱਕ ਜੈਨਪੁਰ ਦਾ ਅੱਜ।
ਹਾਂ, ਉਹਦਾ ਕਰਕੇ ਰੁਕ ਗਿਆ ਸੀ ਕੰਮ। ਹੁਣ ਨਾ ਆਇਓ, ਬਹੁਤ ਹਨੇਰੀ ਚੱਲਣ ਡਈ ਆ ਭਾਜੀ। ਮੈਂ ਆ ਰਹਿਣ ਮੈਂ ਨਿੱਕੇ ਨੂੰ ਤਾਂ ਹੀ ਕਾਕੇ ਨੂੰ ਕਰਤਾ ਸੀ, ਮੈਂ ਕਿਹਾ ਮੈਂ ਆਪੇ ਸੱਦ ਲੈਣੇ ਆ।
ਓ ਕਹਿੰਦੇ ਉਧਰ ਕਮਾਲ ਦੀ ਬਾਲ ਤੇ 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 ਦੋ, ਨਹੀਂ ਨਹੀਂ ਨਹੀਂ, ਕਹਿੰਦੇ ਭੱਜਣ ਨਹੀਂ ਦੇਣਾ, ਕਹਿੰਦੇ ਭੱਜਣ ਨਹੀਂ ਦੇਣਾ, ਭੱਜਣ ਨਹੀਂ ਦੇਣਾ।
ਹਨੇਰੀ ਬਹੁਤ ਚੱਲਣ ਡਈ ਆ ਭਾਜੀ, ਮੀਂਹ ਵੀ ਆਇਆ ਨਾ ਫਿਰ। ਹਾਂ, ਦੇਖਦੇ ਆ ਜੇ ਹੋ ਗਿਆ ਤਾਂ ਜੇ ਹੋਣ ਥੋੜੇ ਬਹੁਤੇ ਹੋਏ ਬਾਅਦ ਚੋਂ। ਠੀਕ ਆ, ਮੈਂ ਤਾਂ ਸਵੇਰੇ ਸਾਦਾ। ਠੀਕ ਆ।
ਕਹਿੰਦੇ ਭੱਜਦਿਆਂ ਨੂੰ ਇੱਕੋ ਹੁੰਦੇ ਵਾਲ ਮਿੱਤਰੋ, ਅੱਜ ਟੱਕਰਿਆ ਹਾਣੀਆਂ ਨੂੰ ਹਾਣ ਮਿੱਤਰੋ।
ਤੁਰਨਾ ਹਰ ਚੱਲਿਆ,
ਇੱਥੇ ਕੀ ਸਿੰਗਲ ਆਇਆ ਜੀ ਹੈ?
ਇੱਕ ਰੈਡੀ ਬਾਜੀ, ਇੱਕ ਬਾਲ ਹੋਰ ਕਰਾਉਣੀ ਪੈਣੀ ਆ, ਇਹ ਜਾਨ ਫੇਰੀ ਛੁੱਟਣੀ ਆ।
ਤੁਰਨਾ ਹਰ ਗਿਆ ਵਾ। ਨਹੀਂ, ਜੈਨਪੁਰ ਹਰ ਚੱਲਿਆ ਹੈਂ।
ਇੱਕ ਬਾਲ ਹੋਰ ਕਰਾਉਣੀ ਪੈਣੀ ਆ, ਜਾਨ ਫੇਰੀ ਛੁੱਟਣੀ ਆ।
ਤੁਰਨੇ ਕਿੰਨੇ ਬਣਾਏ ਸੀ ਉਹਨਾਂ ਨੇ? ਬਵੰਜਾ ਤਰਵੰਜਾ ਬਣਾਏ।
ਲਓ ਖੁਸ਼ੀ ਫਰੋਮ ਅਮਰਕੋਟ।
ਨਹੀਂ ਬਣਨੇ ਇਹਨਾਂ ਦਾ। ਦੇਖੋ ਸਤਾਈ ਅਠਾਈ ਬਣ ਬੱਤੀ ਆ।
ਚ ਨਹੀਂ ਫਾਇਦਾ।
ਕਪਤਾਨ ਭਾਜੀ ਆਪ ਉਤਰੇ। ਕਿੰਨੀਆਂ ਬਾਲਾਂ ਵੀਰੇ?
ਚਾਰ ਚਾਰ।
ਬਈ ਚਾਰ ਹੋ ਗਈਆਂ, ਦੋ ਬਾਲਾਂ ਬਾਕੀ ਨੇ।
ਉਹਦਾ ਸਪੀਕਰ ਕਿੱਧਰ ਕਰਨਾ ਚਾਹੀਦਾ।
ਹੁਣ ਕਹਿੰਦੇ ਕਪਤਾਨ ਬਾਈ ਆਣ ਜਾ ਬੈਠਾ ਤੇ ਹੁਣ ਪਤਾ ਲੱਗਣਾ, ਹੁਣ ਸਵਾਦ ਆਉਣਾ।
ਵਾਇਰਲੈਸ ਮਾਈਕ ਹੋਵੇ ਨਾ ਤਾਂ ਹੀ ਆ ਜੀ, ਵਾਇਰਲੈਸ ਮੰਗਾ ਲਓ ਇੱਥੇ ਬਹਿ ਕੇ।
ਹੈਪੀ ਬਾਈ, ਹੁਣ ਮੈਚ ਕਹਿੰਦੇ ਫਸ ਗਿਆ, ਹੁਣ ਮੈਚ ਕਹਿੰਦੇ ਇਹ ਟਿਕਾਣੇ ਦੇ ਆ। ਕਹਿੰਦੇ ਭੱਜਦਿਆਂ ਨੂੰ ਇੱਕੋ ਹੁੰਦੇ ਵਾਹਣ ਮਿੱਤਰੋ, ਅੱਜ ਟੱਕਰਿਆ ਹਾਣੀਆਂ ਨੂੰ ਹਾਣ ਮਿੱਤਰੋ। ਹੁਣ ਪਤਾ ਲੱਗਣਾ ਕਿਹੜੇ ਭਾਅ ਵਿਕਦੀ ਆ। ਭਾਜੀ ਅੱਠਾਂ ਬਾਲਾਂ 'ਚ ਅਠਾਰਾਂ ਚੌਦਾਂ ਬਈ, ਅੱਠਾਂ 'ਚ ਚੌਦਾਂ। ਕਮਾਲ ਕਮਾਲ ਤੇ ਹਾਏ ਰੱਬਾ, ਹਾਏ ਰੱਬਾ। ਹੁਣ ਕਹਿੰਦੇ ਆਹ ਬਾਲ ਡੌਟ ਚੱਲ ਗਈ ਨਾ, ਤਾਂ ਅਗਲੇ ਨੇ ਕਹਿੰਦੇ ਭਾਜੜਾਂ ਪੈ ਜਾਣੀਆਂ, ਅਗਲੇ ਤੇ ਕਹਿੰਦੇ ਭਾਜੜਾਂ ਪੈ ਜਾਣੀਆਂ।
ਮੌਸਮ ਮਸਤ ਹੋਇਆ ਹੋਇਆ ਵੀ ਅੱਜ।
ਸਵਾਦ ਕਹਿੰਦੇ ਨੇ, ਸਵਾਦ ਕਹਿੰਦੇ ਕਿ ਕਬੱਡੀ ਦਾ ਹੁੰਦਾ ਸੀ, ਅੱਜ ਕਹਿੰਦੇ ਕ੍ਰਿਕਟ। ਲੋ ਓਵਰ ਦੀ ਸਮਾਪਤੀ ਤੇ
ਚਾਲੀ।
ਭਾਜੀ ਛੇ ਬਾਲਾਂ ਤੇਰਾਂ ਰਨ।
ਬਣ ਸਕਦੇ ਕੋਈ ਵੱਡਾ ਨਹੀਂ ਬਣ ਸਕਦੇ।
ਹੈਂ?
ਉਸਤਾਦ ਜੀ, ਇਹ ਫੋਨ ਤੁਹਾਡਾ ਵਾ?
ਹਾਂ। ਕਿੱਟ ਉਹ ਥੱਲੇ ਰੱਖ ਦੇ।
ਭਰਾਵਾ ਅੱਗੇ ਕਹਿੰਦੇ ਕਹਿੰਦੇ ਮੈਨ ਆਫ the match ਵਾਲਾ ਕਿੱਥੇ ਗਿਆ, ਉਹ ਲਿਆਓ।
ਕੌਣ ਕਹਿੰਦਾ?
ਕਿਉਂ ਐ ਦੂਜੇ ਕਹਿੰਦੇ ਸੀ।
ਹੈਂ? ਉਹ ਸਾਲੇ ਤੁਸੀਂ ਹੁਣ ਮੇਰੀ ਗੱਲ ਸੁਣੋ।
ਕੋਈ ਵੱਟਾ ਵਰਾ ਬਾਗ ਲੱਗੇ ਵੱਟਾ। ਹਾਏ ਰੱਬਾ, ਹੁਣ ਸਵਾਦ ਆਉਣਾ, ਹੁਣ ਸਵਾਦ ਆਉਣਾ। ਪਹਿਲੀ ਤੇ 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 ਨਹੀਂ, ਇਹ ਹੁਣ ਕਹਿੰਦੇ ਉਹ ਲੈ ਲੈ ਲੈ, ਹਾਏ ਰੱਬਾ, ਹਾਏ ਰੱਬਾ, ਇਹ ਮੈਨੂੰ ਲੱਗਦਾ ਦੇਸੀ ਘਿਓ ਨਾਲ ਪਰੌਂਠੇ ਖਾ ਕੇ ਆਏ ਸੀ।
ਗਲਤੀ ਕਰ ਲਿਆ ਜਿਹੜਾ ਸਿੰਗਲ ਤਾਂ ਇੱਥੇ ਆ ਹੀ ਜਾਂਦਾ, ਜਿਹੜਾ ਆਉਂਦਾ ਡਬਲ ਬਣ ਜਾਣਾ ਸੀਗਾ ਜੇ ਭੱਜ।
ਹੱਥਾਂ ਨੂੰ ਦੇਸੀ ਘਿਓ ਲੱਗਾ ਤਿਲਕਦੀ ਜਾਂਦੀ ਹੈ, ਹੱਥਾਂ ਨੂੰ ਲੱਗਦਾ ਦੇਸੀ ਘਿਓ ਲੱਗਾ ਤਿਲਕਦੀ ਜਾਂਦੀ ਹੈ। ਬਾਕੀ ਕਹਿੰਦੇ ਸੱਤੀ ਭਾਜੀ ਹੈ ਡੋਲੇ ਤੋਂ ਨੇ ਵੱਟਾ, ਕਹਿੰਦੇ ਇਹ ਵੀ ਟਾਪ ਦੀ ਕਰਾਉਂਦੇ ਨੇ, ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੱਡੀ ਵੱਟਾ ਕਰਾ ਕੇ ਆਏ ਨੇ। ਪਰ ਕਹਿੰਦੇ ਵਾਈਡ ਬਾਲ ਦਾ ਇਸ਼ਾਰਾ ਹੋ ਗਿਆ। ਲੈ ਪੰਜਾਂ ਦੇ ਕਿੰਨੇ ਰਹਿ ਗਏ ਨੇ? ਬਾਰਾਂ। ਪੰਜਾਂ 'ਚ ਬਾਰਾਂ, ਦੋ ਛੱਕੇ ਆ।
ਵਾਈਡ ਆ, ਵਾਈਡ ਆ।
ਆ ਪਹਿਲਾਂ ਲੱਗਦਾ ਸੀ। ਲੋ ਬਾਈ ਲੋ ਲੋ ਲੋ, ਹੁਣ ਕਹਿੰਦੇ ਚਾਰਾਂ 'ਚ ਬਾਰਾਂ, ਹਾਏ ਚਾਰਾਂ 'ਚ ਬਾਰਾਂ, ਹੁਣ ਸਵਾਦ ਆਉਣਾ। ਲੋ ਤੇ ਨਹੀਂ ਨਹੀਂ ਨਹੀਂ, ਲੋ ਤਿੰਨਾਂ 'ਚ ਬਾਰਾਂ ਬਾਈ, ਛੱਕੇ ਦੋ ਆ, ਭਾਵੇਂ ਆਖਰੀ ਬਾਲ ਤੇ ਮਾਰਦੀ ਦੋ ਛੱਕੇ ਅੰਡਲੀਆਂ ਤੇ, ਪਰ ਪਹਿਲਾ ਪਹਿਲਾ ਰਡਾਰ ਚ ਰਡਾਰ ਚ ਆਇਆ।
ਜਿਹੜਾ ਗਲਤੀ ਕਰ ਗਿਆ ਨਾ, ਜਿਹੜਾ ਸਿੰਗਲ ਨਹੀਂ ਲਿਆ, ਸਿੰਗਲ ਸਿੰਗਲ ਨਾਲ ਤੁਰੀ ਜਾਓ, ਇੱਕ ਮਾੜੀ ਗੇਂਦ ਆਈ ਉਹ ਡੱਕ ਦੋ।
ਉਹ ਕਹਿੰਦੇ ਦੋਵਾਂ ਚ ਛੇ। ਹਾਏ ਰੱਬਾ, ਕਹਿੰਦੇ ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ।
<laughs> ਸਿਰਾ ਹੋ ਗਿਆ। ਲਾਈਵ ਜਾ ਦੇਖੀ ਉਹ ਚ ਆਵਾਜ਼ ਕਿੰਨੀ ਕੁ ਆਉਂਦੀ ਆ ਆਪਣੇ, ਮਤਲਬ ਚੱਲ ਫੇ ਆਪਾਂ ਆਪਦਾ ਇੱਥੇ ਕਰੀਏ ਸ਼ੁਰੂ।
ਭਾਜੀ ਦੋਵਾਂ ਚ ਛੇ। ਹੁਣ ਛੱਕਾ ਭਾਵੇਂ ਆਹ ਟਾਟ ਕਰਕੇ ਅਗਲੀ ਤੇ ਲਾ ਦੀ, ਭਾਵੇਂ ਇੱਥੇ ਲਾ ਕੇ ਮੈਚ ਮੁਕਾ ਦੇ, ਇੱਥੇ ਲਾ ਕੇ ਮੈਚ ਮੁਕਾ ਦੇ। ਜੇ ਆਹ ਰਨ ਵੱਜ ਗਏ, ਆਹ ਬਾਲ ਛੱਕੇ ਵੱਜ ਗਏ ਨਾ, ਤੇ ਤੁਹਾਡੇ ਥਾਪੀਆਂ ਵੀ ਖੜੀਆਂ ਨੇ। ਲੋ ਕਹਿੰਦੇ ਤੁਰਨੇ ਦੇ ਪਲੇਅਰਾਂ ਵੱਲੋਂ ਰੁਪਈਆ ਪੰਜ ਸੌ ਲੱਗ ਗਿਆ। ਇਹ ਬਈ ਨਾ ਕਮੇਟੀ ਵੱਲੋਂ ਨਾ ਹੋਰ ਵੱਲੋਂ, ਜੇ ਲੱਗ ਗਿਆ ਤਾਂ ਪਿੰਡ ਵਾਲਿਆਂ ਤੇ ਮੇਰਾ ਬਾਈ ਮਿੰਟਾਂ ਪਵਾ ਕੇ ਫੜਨੀ। ਇਹ ਪਿੰਡ ਵਾਲੇ ਜਾਨ ਨਹੀਂ ਛੱਡਦੇ ਹੁੰਦੇ। ਇਹ ਇਹ ਨਹੀਂ ਬਾਲ, ਇਹ ਬਾਲ ਭਾਈ ਡੈਡ ਜਾਂ ਨਹੀਂ ਭਾਈ?
ਡੈਡ ਡੈਡ ਆ ਭਾਜੀ, ਡੈਡ ਬਾਲ ਆ।
ਡੈਡ ਬਾਲ ਆ, ਡੈਡ ਬਾਲ ਭਾਈ, ਡੈਡ ਬਾਲ, ਡੈਡ ਬਾਲ ਆ, ਡੈਡ ਬਾਲ ਆ।
ਹਾਂ
ਹਾਂ, ਸਕੋਰ ਹੀ ਆ ਵੀਰੇ ਦੋ ਤੁਹਾਡੇ।
ਲਓ
ਯਾਰ ਚੌਕਾ ਜਾਣਾ ਉੱਤੇ ਫੀਲਡਰ ਹੈ ਨਹੀਂ ਗੀ।
ਲਓ, ਇੱਕ ਤੇ ਚਾਰ, ਇੱਕ ਤੇ ਚਾਰ, ਇੱਕ ਤੇ ਚਾਰ। ਉਹ ਡੈਡ ਬਾਲ ਦਾ
ਚਾਚਾ ਲਾਈਵ
ਬੋਲੋ ਮਾੜਾ ਜਿਹਾ, ਮੁੰਡਿਆਂ ਦਾ ਫੋਨ ਆਉਣ ਡਿਆ।
ਇਸ਼ਾਰਾ ਹੋ ਰਿਹਾ।
ਉਹ ਬੋਲਦਾ ਪਿਆ ਹੋਵੇ
ਓਏ, ਉਹ ਆਵਾਜ਼ ਨਹੀਂ ਆਉਂਦੀ ਵਿੱਚ।
ਹੁਣ ਗੇਮ ਫਿਰ ਸਮਾਪ ਵਾਲੀ ਹੈ।
ਕਿਉਂ ਨਹੀਂ ਆਉਂਦੀ?
ਕਹਿੰਦੇ ਦੋ ਤੇ ਛੇ, ਰੁਪਈਆ ਪੰਜ ਸੌ ਬਾਈ ਤੇਰੇ ਪਿੰਡ
ਕੀਰਤ ਦਾ ਆਇਆ ਏ ਅੱਗੇ। ਚੱਲ।
ਕਿਆ ਅਗਲੇ ਮੈਚ ਤੋਂ ਕਰਦੇ ਸੈਟਿੰਗ।
ਵਾਲੇ ਨੇ ਲਾਇਆ ਹੋਇਆ। ਹੋ ਹੋ ਹਾਏ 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 ਹਾਏ, ਓ ਦੋ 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 ਦੋ, ਓ ਹੁਣ ਇੱਕ ਤੇ ਚਾਰ, ਹੁਣ ਇੱਕ ਤੇ ਚਾਰ ਹੈ।
ਗੱਲ ਉਹੀ ਆ ਗਈ ਆ।
ਲੋ ਹੁਣ ਕਹਿੰਦੇ ਇੱਕ ਬਾਲ ਤੇ ਰਨ ਚਾਰ। ਓ ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ,
ਲੈ ਗਿਆ ਉਹ ਮੈਚ।
ਥਾਪੀ ਥਾਪੀ।
ਥਾਪੀਆ, ਥਾਪੀਆ, ਕਹਿੰਦੇ ਛੱਤ ਤੇ ਖਲੋ ਦੇ ਮਾਰੇ ਥਾਪੀਆ, ਪੁੱਤ ਜੱਟ ਦਾ ਜਵਾਨ ਹੋ ਗਿਆ, ਪੁੱਤ ਜੱਟ ਦਾ ਜਵਾਨ ਹੋ ਗਿਆ। ਆ ਕਹਿੰਦੇ ਥਾਪੀਆਂ ਵੀ ਭਾਜੀਆਂ ਰਹਿੰਦੀਆਂ ਸੀ, ਜੇ ਨਾ ਵੱਜਦਾ ਛੱਕਾ ਨਾ ਬਈ ਗੱਲ ਫੁੱਲ ਕੀ ਲੈ ਕੇ ਜਾਣਾ ਸੀ। ਰੁਪਈਆ ਪੰਜ ਸੌ ਫੜ ਲਿਆ ਇਹਨਾਂ ਤੋਂ ਬਈ। ਇਹ ਸਿਰੇ ਦਾ ਮੈਚ ਆ, ਇਹ ਚੋਟੀ ਦਾ ਮੈਚ ਆ ਬਈ। ਅਗਲੀਆਂ ਟੀਮਾਂ ਨੂੰ ਬੇਨਤੀ ਆ, ਗਰਾਊਂਡ ਦੇ ਵਿੱਚ ਪਹੁੰਚ ਬਈ ਜਲਦੀ ਤੋਂ ਜਲਦੀ। ਦੋਲਾ, ਹਾਏ ਰੱਬਾ, ਆਹ ਮੈਚ ਦੀ ਕਮੈਂਟਰੀ ਤੋਂ ਬਾਅਦ ਘਰੇ ਜਾਵਾਂਗੇ ਹੁਣ। ਦੋਲਾ ਬਈ, ਬਹੁਤ ਬਹੁਤ ਮੁਬਾਰਕਾਂ ਮੇਰਾ ਵੀਰ।
ਨਵਰਾਜ, ਉਹ ਮੈਨ ਆਫ the match ਵੇਖੀ ਕਿਹੜਾ ਮੈਨ ਆਫ the match?
ਭਾਜੀ ਮੈਨ ਆਫ the match ਦੱਸ ਦਿਓ ਯਾਰ। ਆ ਭਲੇ ਨਹੀਂ ਹੋ ਭਾਈ।
ਐਦਾਂ ਕਰ, ਕੀ ਕੀ ਆ ਮੈਨੋ ਮੈਚ ਕੀ ਦੇਣਾ ਆਪਾਂ ਤੇ
ਆਵੇ ਹੈੱਡਫੋਨ ਉਹ ਫੱਫੀ ਓਏ।
ਸਾਬੀ
ਇੱਥੇ ਕੈਮਰੇ ਮੂਰੇ ਲਿਓ।
ਸਾਬੀ ਸਾਬੀ
ਉਹ ਨਵੀਂ, ਉਹ ਉਰੇ ਆ ਇੱਧਰ ਆ।
ਬਬਲਾ ਵੀ ਨਾਲ ਲਿਆ।
ਉਹ ਬੜਾ ਲੱਗਾ ਮੈਨੂੰ ਤੈਨੂੰ ਬੜਾ ਚੱਕਰ ਫਿਰਿਆ ਭੈਣ।
ਉਹ ਮੈਨੂੰ ਅਮਨ ਭਾਈ ਦਾ ਆਇਆ ਫੋਨ।
ਮੈਚ ਵੇਲਾ ਵਿੱਚੇ ਹੀ ਮੈਚ ਛੱਡ ਗਿਆ ਭੈਣ ਚੋਦ। ਲੱਭੀ ਦੀ ਗੱਲ ਸੁਣੀ
ਓਏ ਏਡਾ ਨਕੰਮਾ ਬੰਦਾ ਉਹ, ਮੈਂ ਕਹਿੰਦਾ
ਦੇ ਲਾ
ਓ
ਵੀ ਪਹਿਲਾਂ
ਆਪ
ਨਵਰਾਜ
ਆਪ ਸਾਰਿਆਂ ਨੂੰ ਲੈ ਆਇਆ, ਫੇਰ ਕਵੇ ਸੌ ਸੌ ਦੋ ਐਂਟਰੀ।
ਭਾਜੀ ਤੇਰਾ ਨਾਂ ਕੀ ਆ?
ਹਾਂ।
ਭਾਜੀ ਅਮਰਤ ਬਾਈ ਆ ਜਿਹੜਾ।
ਅਮਨ ਭਾਈ ਦਾ ਮੈਨੂੰ ਫੋਨ ਆਇਆ ਦੋ ਕੁ ਵਜੇ, ਕਹਿੰਦਾ ਤੇਰਾ ਮੈਚ ਉਹਨਾਂ ਨਾਲ। ਮੈਂ ਉਹਨੂੰ ਕਿਹਾ ਸੀ ਰਾਤ ਨੂੰ ਖੇਡਦੇ, ਕਹਿੰਦਾ ਮੇਰੀ ਗੱਲ ਨਹੀਂ ਮੰਨਿਆ ਉਹ ਤੇ ਮੈਨੂੰ।
ਸਾਬੀ।
ਭਾਈ ਅਮਰਤ ਬਾਈ ਆ ਮੈਨ ਉਹਦੇ ਤੌਰ ਤੌਰ ਕਰਾਈ ਸੀ।
ਓਏ ਉਰੇ ਆ, ਇਧਰ ਆ।
ਬਬਲਾ ਕਿੱਥੇ ਆ?
ਖੁਸ਼ੀ ਇਹਦਾ ਵੀ ਯਾਰ ਮੈਨ ਆਫ ਦਾ ਮੈਚ ਕੀਤਾ ਯਾਰ। ਚਾਰ ਰਨ ਮਾਰੇ। ਬੱਬੀ ਚੱਲ ਉੱਥੇ ਆ ਮੈਚ ਦੀ ਕਮੈਂਟਰੀ ਕਰਕੇ ਜਾਣੀ ਹੁਣ।
ਆਹ ਡੋਲੇ ਦਾ ਡੋਲੇ ਦਾ ਕਰਕੇ ਜਾਓ। ਉਹ ਉੱਥੇ ਸਹੀ ਆ।
ਨਹੀਂ ਆ, ਕੈਮਰੇ ਵਿੱਚ ਬੋਲਣਾ ਨਾ ਬਾਹਰੋਂ। ਇੱਕ ਮਿੰਟ ਆ, ਮੈਨ ਆਫ the match ਬੋਲਣਾ।
ਲਾਉਣਾ ਕਿੱਥੇ ਕਾ ਬਈ?
ਇੱਥੇ ਲਾ ਲਾ, ਕਿਤੇ ਲਾ ਲਾ।
ਇੱਕ ਖੁਸ਼ੀ ਦਾ ਵਾ ਮੈਨ ਆਫ the match.